ਹਾਂ, ਕਦੇ ਇਹਨਾਂ ਦੀ ਤੂਤੀ ਬੋਲਦੀ ਸੀ, ਇਹਨਾਂ ਚਾਲੀ ਚੋਰਾਂ ਦੀ ਤੇ ਅਲੀ ਬਾਬੇ ਦੀ। ਜਦੋਂ ਅਲੀ ਬਾਬਾ ਆਉਂਦਾ ਸੀ, ਇਸ਼ਾਰਾ ਕਰਦਾ ਸੀ, ਇਹ ਕਹਿੰਦੇ ਸਿਮ ਸਿਮ ਖੁੱਲ ਜਾ, ਤੇ ਦਰਵਾਜ਼ਾ ਖੁੱਲ ਜਾਂਦਾ ਸੀ। ਜਦੋਂ ਕਹਿੰਦੇ ਸਿਮ ਸਿਮ ਬੰਦ ਹੋ ਜਾ, ਦਰਵਾਜ਼ਾ ਬੰਦ ਹੋ ਜਾਂਦਾ ਸੀ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ 'ਚ ਉਹ ਕੋਈ ਸਤਾ ਰਹੀ ਨਹੀਂ। ਹੁਣ ਇਹ ਕਹਿੰਦੇ ਆ ਨਾ ਸਿਮ ਸਿਮ ਖੁੱਲ ਜਾ, ਦਰਵਾਜ਼ਾ ਤਾਂ ਕੀ ਨਿੱਕਾ ਜਿਹਾ ਦਰਵਾਜ਼ੇ ਵੀ ਨਹੀਂ ਖੁੱਲਦੀ ਇਹਨਾਂ ਤੋਂ। ਦੋਸਤੋ, ਪੰਜਾਬ ਦੀ ਇੱਕ ਕਹਾਵਤ ਹੈ ਕਿ ਲੰਡੂਆਂ ਨੂੰ ਤੂੰ ਟੱਕਰੀ, ਤੈਨੂੰ ਟੱਕਰੂ ਬੰਸਰੀ ਆਲਾ। ਇਹਨਾਂ ਨੂੰ ਟੱਕਰ ਵੀ ਗਿਆ ਬੰਸਰੀ ਵਾਲਾ, ਟੱਕਰ ਗਿਆ ਬੰਸਰੀ ਵਾਲਾ ਇਹਨਾਂ ਨੂੰ। ਪਹਿਲਾਂ ਇਹਨਾਂ ਨੇ ਪਤਾ ਨਹੀਂ ਕਿੱਥੋਂ ਇੱਕ ਨਾਥ ਭਾਲ ਕੇ ਲਿਆਂਦਾ, ਉਹ ਵੀ ਕਿਸੇ ਟਿੱਲੇ ਦਾ, ਕਿਸੇ ਮੱਠ ਦਾ, ਕਹਿੰਦਾ ਕਹਾਉਂਦਾ ਮਹੰਤ ਸੀ। ਉਹਦੀ ਪੂਰੀ ਚਰਚਾ ਹੈ ਲੋਕਾਂ ਦੇ ਵਿੱਚ, ਪੂਰੀ ਉਹਦੀ ਮਹਿਮਾ ਹੈ, ਕੋਈ ਐਸੀ ਵੈਸੀ ਨਹੀਂ। ਉਹ ਮਹੰਤ ਲਿਆਂਦਾ ਇਹਨਾਂ ਨੇ, ਉਹਨੇ ਆਪਦਾ ਧੂਣੀਆਂ ਤਪਾਈਆਂ, ਉਹਨੇ ਜਾਦੂ ਮੰਤਰ ਚਲਾਏ, ਬਹੁਤ ਕੋਸ਼ਿਸ਼ ਕੀਤੀ, ਪਰ ਉਹਦਾ ਨਾ ਜੰਤਰ, ਨਾ ਉਹਦਾ ਮੰਤਰ ਤੇ ਨਾ ਉਹਦਾ ਤੰਤਰ ਚੱਲੇ ਹੀ ਨਹੀਂ। ਵਿਚਾਰਾ ਆਪਦੀ ਗੰਢੀਰੀ ਤੇ ਆਇਆ ਸੀ, ਉਹ ਤੇ ਵਾਪਸ ਚਲਾ ਗਿਆ। ਆਪਣੇ ਪੀਰ, ਆਪਣੇ ਮੁਰਸ਼ਦ, ਆਪਣੇ ਗੁਰੂ ਨਾਲ ਜਿਹੜਾ ਵੀ ਕੋਈ ਮੁਕਾਬਲਾ ਕਰਦਾ ਹੈ ਜਾਂ ਉਹਦਾ ਵਿਰੋਧ ਕਰਦਾ ਹੈ ਜਾਂ ਉਹਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ, ਉਹਨੂੰ ਕਿਤੇ ਵੀ ਖੈਰ ਨਹੀਂ ਮਿਲਦੀ, ਉਹਨੂੰ ਕੋਈ ਮੂੰਹ ਨਹੀਂ ਲਾਉਂਦਾ। ਦੁਨੀਆ ਦੇ ਹਰ ਕੋਨੇ ਵਿੱਚ ਬੈਠੇ Dard e qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ ਕਿਹਾ ਜਾਂਦਾ ਹੈ ਜੀ। ਦੋਸਤੋ, ਇਸ ਸਾਲ ਦੇ ਅਖੀਰਲੇ ਦਿਨ ਯਾਨੀ ਕਿ ਇਕੱਤੀ december ਦੋ ਹਜ਼ਾਰ ਚੌਵੀ ਨੂੰ ਜਦੋਂ ਸਾਰੀ ਦੁਨੀਆ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿ ਰਹੀ ਹੋਊਗੀ ਤੇ ਨਵੇਂ ਸਾਲ ਦਾ ਇੰਤਜ਼ਾਰ ਕਰ ਰਹੀ ਹੋਊਗੀ, ਐਨ ਉਸ ਸਾਲ ਦੇ ਅਖੀਰ ਤੇ ਅਲੀ ਬਾਬਾ ਤੇ ਚਾਲੀ ਚੋਰ ਇਕੱਠੇ ਹੋ ਰਹੇ ਨੇ। ਉਹ ਸਮਝਦੇ ਨੇ ਕਿ ਦੋ ਹਜ਼ਾਰ ਚੌਵੀ ਦਾ ਜਿਹੜਾ ਸਾਲ ਸੀ ਉਹਨਾਂ ਲਈ ਕੋਈ ਬਹੁਤਾ ਵਧੀਆ ਨਹੀਂ ਰਿਹਾ। ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਜਿਹੜਾ ਨਵਾਂ ਸਾਲ ਆਉਣ ਵਾਲਾ ਹੈ ਉਹ ਵੀ ਉਹਨਾਂ ਵਾਸਤੇ ਕੋਈ ਬਹੁਤਾ ਵਧੀਆ ਨਹੀਂ ਰਹਿਣਾ। ਉਹਦੇ ਲਈ ਉਹ ਹਰ ਹੀਲਾ ਕਰਨ ਨੂੰ ਤਿਆਰ ਨੇ। ਜਦੋਂ ਰਾਂਝਾ ਜੋਗੀ ਬਾਰਾਂ ਸਾਲ ਹੀਰ ਦੀਆਂ ਮੱਝਾਂ ਚਰਾਉਂਦਾ ਰਿਹਾ, ਉਹਨਾਂ ਦਾ ਨੌਕਰ ਬਣਿਆ ਰਿਹਾ, ਪਰ ਹੀਰ ਨੂੰ ਜਿਹੜੇ ਸੀ ਉਹ ਖੇੜੇ ਵਿਆਹ ਕੇ ਲੈ ਗਏ।
ਰਾਂਝੇ ਦਾ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਅਖੀਰ ਉਹ ਗੋਰਖਨਾਥ ਦੇ ਟਿੱਲੇ ਤੇ ਗਿਆ, ਕੰਨ ਪੜਵਾਉਣੇ ਪਏ ਉਸ ਨੂੰ ਗੋਰਖਨਾਥ ਦੇ ਟਿੱਲੇ ਤੇ ਜਾ ਕੇ। ਇਹ ਵੀ ਆਪਣੇ ਅਲੀ ਬਾਬੇ ਨੂੰ ਬਚਾਉਣ ਦੀ ਖਾਤਰ ਇਹ ਜਿਹੜੇ ਚਾਲੀ ਚੋਰ ਨੇ ਨਾ, ਇਹ ਕਿਸੇ ਵੀ ਗੋਰਖ ਦੇ ਟਿੱਲੇ ਤੇ ਜਾ ਸਕਦੇ ਨੇ। ਪਰ ਮੈਨੂੰ ਐਂ ਲੱਗਦਾ ਹੈ ਜਿਵੇਂ ਮਾਣਕ ਦਾ ਇੱਕ ਗੀਤ ਹੈ ਨਾ, ਕਲੀ ਹੈ ਉਹਦੀ, ਤੇਰੇ ਟਿੱਲੇ ਤੋਂ ਮੈਨੂੰ ਸੂਰਤ ਦੀਂਹਦੀ ਹੈ ਹੀਰ ਦੀ, ਉਹ ਦੇਖ ਗੋਰਖਾ ਉੱਡਦੀ ਹੈ ਫੁਲਕਾਰੀ। ਇਹਨਾਂ ਨੂੰ ਹੁਣ ਉਹ ਫੁਲਕਾਰੀ ਵੀ ਨਜ਼ਰ ਨਹੀਂ ਆਉਣੀ। ਇਹਨਾਂ ਦੀ ਹਾਲਤ ਇੰਨੀ ਮਾੜੀ ਹੋ ਗਈ ਹੈ, ਇੰਨੇ ਪਾਪ ਕੀਤੇ ਨੇ ਇਹਨਾਂ ਨੇ ਕਿ ਇਹਨਾਂ ਨੂੰ ਫੁਲਕਾਰੀ ਵੀ ਨਜ਼ਰ ਨਹੀਂ ਆਉਣੀ। ਕੀ ਫੇਰ ਇਹ ਜਿਹੜੇ ਚਾਲੀ ਚੋਰ ਨੇ ਤੇ ਇਹਨਾਂ ਦਾ ਜਿਹੜਾ ਅਲੀ ਬਾਬਾ ਹੈ, ਕੀ ਇਹ ਹਾਰ ਮੰਨ ਕੇ ਚੁੱਪ ਕਰਕੇ ਘਰੇ ਬੈਠ ਜਾਣਗੇ? ਨਹੀਂ, ਇਹ ਕਿਸੇ ਹੋਰ ਟਿੱਲੇ ਤੇ ਜਾਣਗੇ। ਦੋਸਤੋ, ਖਾਲਸਾ ਹਾਈ ਸਕੂਲ ਮਾਨਸਾ 'ਚ ਹੈੱਡਮਾਸਟਰ ਸਾਹਿਬ ਹੁੰਦੇ ਸਨ ਸਰਦਾਰ ਆਲਮ ਸਿੰਘ ਆਹਲੂਵਾਲੀਆ। ਉਹ ਜਿਹੜਾ ਕੋਈ ਮੇਰੇ ਵਰਗਾ ਪੜ੍ਹਾਈ 'ਚ ਨਲਾਇਕ ਹੁੰਦਾ ਨਾ, ਉਹਦਾ ਕੰਨ ਮਰੋੜਦੇ ਤੇ ਉਹ, ਮੈਂ ਉਹਨਾਂ ਦੀ ਨਕਲ ਤਾਂ ਨਹੀਂ ਕਰਦਾ, ਪਰ ਉਹ ਕਹਿੰਦੇ ਵੀ ਪੁੱਤ ਬਸੰਤਿਆ ਮੁੜ ਹੱਟੀ ਬਹਿਣਾ। ਉਹਨਾਂ ਦਾ ਕਹਿਣ ਦਾ ਮਤਲਬ ਇਹ ਹੁੰਦਾ ਸੀ ਕਿ ਭਾਈ ਤੂੰ ਪੜ੍ਹਾਈ 'ਚ ਨਹੀਂ ਚੱਲ ਸਕਦਾ, ਤੂੰ ਆਪਣਾ ਜਿਹੜਾ ਕੋਈ ਜੱਦੀ ਪੁਸ਼ਤੀ ਪੇਸ਼ਾ ਹੈ, ਚਾਹੇ ਖੇਤੀ ਹੈ ਚਾਹੇ ਵਣਜ ਹੈ, ਉਹ ਕਰ ਲੈ, ਪੜ੍ਹਾਈ ਹੁਣ ਤੇਰੇ ਵੱਸ ਦੀ ਨਹੀਂ। ਇਹ ਹਾਲ ਇਹਨਾਂ ਬਸੰਤਿਆਂ ਦਾ ਵੀ ਹੋਇਆ ਹੈ। ਇਹਨਾਂ ਨੂੰ ਵੀ ਮੁੜ ਆਨੇ ਵਾਲੀ ਥਾਂ ਤੇ ਆਉਣਾ ਹੀ ਪੈਣਾ ਹੈ, ਕਿਉਂਕਿ ਇਹਨਾਂ ਨੇ ਆਪਣੇ ਮੁਰਸ਼ਿਦ ਨਾਲ ਹੇਰਾਫੇਰੀ ਵੀ ਕਰਕੇ ਦੇਖ ਲਈ, ਝੂਠ ਤਪਾਨ ਵੀ ਬੋਲ ਕੇ ਦੇਖ ਲਿਆ, ਚਾਲਾਂ ਵੀ ਚੱਲ ਕੇ ਦੇਖ ਲਈਆਂ, ਆਪਣੇ ਮੁਰਸ਼ਿਦ ਤੋਂ ਆਕੀ ਵੀ ਹੋ ਕੇ ਦੇਖ ਲਿਆ, ਪਰ ਇਹਨਾਂ ਨੂੰ ਕਿਤੇ ਵੀ ਢੋਈ ਨਹੀਂ ਮਿਲੀ ਤੇ ਨਾ ਇਹਨਾਂ ਨੂੰ ਮਿਲਣੀ ਹੈ ਚਾਲੀ ਚੋਰਾਂ ਨੂੰ ਤੇ ਅਲੀ ਬਾਬੇ ਨੂੰ। ਇਹਨਾਂ ਦਾ ਮਿਸ਼ਨ ਤਾਂ ਕੋਈ ਹੋਰ ਹੈ ਹੀ ਨਹੀਂ, ਇਹ ਤਾਂ ਆਪਣੇ ਅਲੀ ਬਾਬਾ ਨੂੰ ਬਚਾਉਣਾ ਚਾਹੁੰਦੇ ਨੇ ਜਿਹੜੇ ਚਾਲੀ ਚੋਰ ਇਕੱਠੇ ਹੋਏ ਨੇ, ਜਿਨ੍ਹਾਂ ਦੀ ਮੀਟਿੰਗ ਸਾਲ ਦੇ ਅਖੀਰਲੇ ਦਿਨ ਯਾਨੀ ਕਿ ਇਕੱਤੀ december ਨੂੰ ਹੋ ਰਹੀ ਹੈ। ਹੁਣ ਪਤਾ ਹੈ ਦੋਸਤੋ ਇਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਇਹਨਾਂ ਨੂੰ ਤਾਂ ਆਪਣੇ ਕੰਨ ਫੜ ਲੈਣੇ ਚਾਹੀਦੇ ਨੇ, ਗਲਾਂ 'ਚ ਪੱਲੂ ਪਾ ਲੈਣੇ ਚਾਹੀਦੇ ਨੇ, ਡੰਡੌਤ ਕਰਦੇ ਹੋਏ ਆਪਣੇ ਉਸ ਮੁਰਸ਼ਿਦ ਅੱਗੇ ਜਾ ਕੇ ਪੇਸ਼ ਹੋ ਜਾਣ। ਜੇ ਮੁਰਸ਼ਿਦ ਕਹੇ ਵੀ ਇੱਕ ਲੱਤ ਦੇ ਭਾਰ ਖੜ੍ਹੇ ਹੋ ਕੇ ਤਪੱਸਿਆ ਕਰੋ, ਤਾਂ ਇਹਨਾਂ ਨੂੰ ਇੱਕ ਲੱਤ ਤੇ ਖੜ੍ਹੇ ਹੋ ਕੇ ਵੀ ਤਪੱਸਿਆ ਕਰਨੀ ਪਏਗੀ।
ਜੇ ਉਹ ਕਹੇ ਵੀ ਧੂਣੀਆਂ ਤਪਾਓ, ਇਹਨਾਂ ਨੂੰ ਧੂਣੀਆਂ ਵੀ ਤਪਾਉਣੀਆਂ ਪੈਣਗੀਆਂ। ਜੇ ਮੁਰਸ਼ਿਦ ਇਹ ਹੁਕਮ ਕਰੇ ਕਿ ਜਾਓ ਪਿੰਡ ਚੋਂ ਗਜਾ ਕਰਕੇ ਲਿਆਓ, ਇਹਨਾਂ ਨੂੰ ਗਜਾ ਕਰਕੇ ਵੀ ਲਿਆਉਣਾ ਪਊ। ਕਿਉਂਕਿ ਜਿਹੜਾ ਵੀ ਕੋਈ ਚੇਲਾ ਆਪਣੇ ਪੀਰ, ਆਪਣੇ ਮੁਰਸ਼ਿਦ, ਆਪਣੇ ਗੁਰੂ ਨਾਲ ਜਿਹੜਾ ਵੀ ਕੋਈ ਮੁਕਾਬਲਾ ਕਰਦਾ ਹੈ ਜਾਂ ਉਹਦਾ ਵਿਰੋਧ ਕਰਦਾ ਹੈ ਜਾਂ ਉਹਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ, ਉਹਨੂੰ ਕਿਤੇ ਵੀ ਖੈਰ ਨਹੀਂ ਮਿਲਦੀ, ਉਹਨੂੰ ਕੋਈ ਮੂੰਹ ਨਹੀਂ ਲਾਉਂਦਾ। ਇਤਿਹਾਸ ਇਸ ਗੱਲ ਦਾ ਸਾਕੀ ਹੈ ਤੇ ਉਹ ਇਤਿਹਾਸ ਦਰਜ ਵੀ ਹੁੰਦਾ ਹੈ। ਦੋਸਤੋ, ਪੰਜਾਬ ਦੀ ਇੱਕ ਕਹਾਵਤ ਹੈ ਕਿ ਲੰਡੂਆਂ ਨੂੰ ਤੂੰ ਟੱਕਰੀ, ਤੈਨੂੰ ਟੱਕਰੂ ਬੰਸਰੀ ਆਲਾ। ਇਹਨਾਂ ਨੂੰ ਟੱਕਰ ਵੀ ਗਿਆ ਬੰਸਰੀ ਵਾਲਾ, ਟੱਕਰ ਗਿਆ ਬੰਸਰੀ ਵਾਲਾ ਇਹਨਾਂ ਨੂੰ, ਜਿਹਨੂੰ ਰਿੱਧੀਆਂ ਸਿੱਧੀਆਂ ਵੀ ਪ੍ਰਾਪਤ ਨੇ, ਕਰਾਮਾਤਾਂ 'ਚ ਵੀ ਮਾਹਰ ਹੈ। ਸਾਰੇ ਪਾਸੇ ਉਹਦੀਆਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਦੀ ਚਰਚਾ ਚੱਲ ਰਹੀ ਹੈ। ਬੜੇ ਬੜੇ ਰਾਜੇ ਮਹਾਰਾਜੇ, ਪੀਰ ਫਕੀਰ ਔਲੀਏ ਉਹਨੂੰ ਮਿਲਣ ਲਈ ਆ ਰਹੇ ਨੇ। ਹਰ ਪਾਸੇ ਉਹਦੀ ਤੂਤੀ ਬੋਲਦੀ ਹੈ। ਵੱਡੇ ਵੱਡੇ ਲੋਕ ਆ ਕੇ ਉਹਦੀ ਚੌਕੀ ਭਰਦੇ ਨੇ। ਇਹ ਉਸੇ ਪੀਰ ਨਾਲ ਟੱਕਰ ਲੈਣ ਗਏ ਸੀ। ਇਹਨਾਂ ਨੇ ਬਹੁਤ ਯਤਨ ਕੀਤੇ, ਪਰ ਇਹ ਚਾਲੀ ਚੋਰ ਤੇ ਇਹਨਾਂ ਦਾ ਅਲੀ ਬਾਬਾ ਉਹਦਾ ਬਾਲ ਵੀ ਵਿੰਗਾ ਨਹੀਂ ਕਰ ਸਕੇ। ਬਾਲ ਪਹਿਲਾਂ ਇਹਨਾਂ ਨੇ ਪਤਾ ਨਹੀਂ ਕਿੱਥੋਂ ਇੱਕ ਨਾਥ ਭਾਲ ਕੇ ਲਿਆਂਦਾ, ਉਹ ਵੀ ਕਿਸੇ ਟਿੱਲੇ ਦਾ, ਕਿਸੇ ਮੱਠ ਦਾ, ਕਹਿੰਦਾ ਕਹਾਉਂਦਾ ਮਹੰਤ ਸੀ। ਉਹਦੀ ਪੂਰੀ ਚਰਚਾ ਹੈ ਲੋਕਾਂ ਦੇ ਵਿੱਚ, ਪੂਰੀ ਉਹਦੀ ਮਹਿਮਾ ਹੈ, ਕੋਈ ਐਸੀ ਵੈਸੀ ਨਹੀਂ। ਉਹ ਮਹੰਤ ਲਿਆਂਦਾ ਇਹਨਾਂ ਨੇ, ਉਹਨੇ ਆਪਦਾ ਧੂਣੀਆਂ ਤਪਾਈਆਂ, ਉਹਨੇ ਜਾਦੂ ਮੰਤਰ ਚਲਾਏ, ਬਹੁਤ ਕੋਸ਼ਿਸ਼ ਕੀਤੀ, ਪਰ ਉਹਦਾ ਨਾ ਜੰਤਰ, ਨਾ ਉਹਦਾ ਮੰਤਰ ਤੇ ਨਾ ਉਹਦਾ ਤੰਤਰ ਚੱਲੇ ਹੀ ਨਹੀਂ। ਵਿਚਾਰਾ ਆਪਦੀ ਗੰਢੀਰੀ ਤੇ ਆਇਆ ਸੀ, ਉਹ ਤੇ ਵਾਪਸ ਚਲਾ ਗਿਆ। ਹੁਣ ਲੱਗਦਾ ਹੈ ਵੀ ਸ਼ਾਇਦ ਇਹ ਭੈਰੋਂ ਪੀਰ ਦੀ ਨੂੰ ਮਿਲਣ ਦੀ ਤਿਆਰੀ ਕਰ ਰਹੇ ਨੇ, ਉਹਦੀ ਹਰ ਸੁੱਖਣਾ ਲਾਹੁਣ ਨੂੰ ਤਿਆਰ ਨੇ, ਰੋਟ ਪਕਾਉਣ ਦੀ ਇਹਨੇ ਤਿਆਰੀ ਕਰ ਲਈ ਹੈ ਵੀ ਸ਼ਾਇਦ ਭੈਰੋਂ ਇਹਨਾਂ ਦਾ ਖਹਿੜਾ ਛੁਡਾ ਦੇ, ਇਹਨਾਂ ਦਾ ਕੋਈ ਭਲਾ ਕਰ ਦੇ।
ਭੈਰੋਂ ਨਾਲੇ ਤਾਲਮੇਲ ਵੀ ਕਰ ਰਹੇ ਨੇ, ਪਰ ਉਹਦੇ ਜਿਹੜੇ ਵਿੱਚ ਵਿਚੋਲੇ ਪਾਏ ਨੇ, ਉਹਨਾਂ ਨੇ ਕਿਹਾ ਇਹ ਚਾਲੀ ਚੋਰਾਂ ਨੂੰ, ਇਹ ਅਲੀ ਬਾਬੇ ਨੂੰ, ਓਏ ਮੂਰਖੋ, ਓਏ ਕਿਉਂ ਕਹਿੰਦੇ ਐਵੇਂ ਪਾਪੜ ਵੇਲਦੇ ਫਿਰਦੇ ਹੋ, ਕਿਉਂ ਪਾਪੜ ਵੇਲਦੇ ਫਿਰਦੇ ਹੋ? ਤੁਸੀਂ ਦੁਨੀਆ ਦੇ ਕਿਸੇ ਵੀ ਪੀਰ, ਫਕੀਰ, ਨਜੂਮੀ, ਔਲੀਏ ਕੋਲੇ ਚਲੇ ਜਾਓ, ਜਿਹੜੇ ਆਪਣੇ ਹੀ ਗੁਰੂ ਤੋਂ ਆਕੀ ਹੋ ਕੇ, ਆਪਣੇ ਪੀਰ, ਆਪਣੇ ਮੁਰਸ਼ਿਦ ਤੋਂ ਆਕੀ ਹੋ ਕੇ ਉਹਨੂੰ ਗੁੰਮਰਾਹ ਕਰਕੇ ਕਿਤੇ ਜਾਂਦੇ ਨੇ, ਉਹਨਾਂ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ, ਉਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ, ਉਹਨਾਂ ਨੂੰ ਕੋਈ ਖੈਰ ਨਹੀਂ ਪਾਉਂਦਾ। ਤੇ ਭੁੱਲ ਜਾਣਾ। ਹਾਂ, ਕਦੇ ਇਹਨਾਂ ਦੀ ਤੂਤੀ ਬੋਲਦੀ ਸੀ, ਇਹਨਾਂ ਚਾਲੀ ਚੋਰਾਂ ਦੀ ਤੇ ਅਲੀ ਬਾਬੇ ਦੀ। ਜਦੋਂ ਅਲੀ ਬਾਬਾ ਆਉਂਦਾ ਸੀ, ਇਸ਼ਾਰਾ ਕਰਦਾ ਸੀ, ਇਹ ਕਹਿੰਦੇ ਸਿਮ ਸਿਮ ਖੁੱਲ ਜਾ, ਤੇ ਦਰਵਾਜ਼ਾ ਖੁੱਲ ਜਾਂਦਾ ਸੀ। ਜਦੋਂ ਕਹਿੰਦੇ ਸਿਮ ਸਿਮ ਬੰਦ ਹੋ ਜਾ, ਦਰਵਾਜ਼ਾ ਬੰਦ ਹੋ ਜਾਂਦਾ ਸੀ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ 'ਚ ਉਹ ਕੋਈ ਸਤਾ ਰਹੀ ਨਹੀਂ, ਨਾ ਇਹਨਾਂ 'ਚ ਕੋਈ ਰਿੱਧੀਆਂ ਸਿੱਧੀਆਂ ਰਹੀਆਂ ਨੇ ਜਿਹੜੀਆਂ ਕਿਸੇ ਗੁਰੂ ਦੇ, ਕਿਸੇ ਪੀਰ ਦੇ ਸਹਾਰੇ ਸੀਆਂ। ਹੁਣ ਇਹ ਕਹਿੰਦੇ ਆ ਨਾ ਸਿਮ ਸਿਮ ਖੁੱਲ ਜਾ, ਦਰਵਾਜ਼ਾ ਤਾਂ ਕੀ ਨਿੱਕਾ ਜਿਹਾ ਦਰਵਾਜ਼ੀ ਵੀ ਨਹੀਂ ਖੁੱਲਦੀ ਇਹਨਾਂ ਤੋਂ। ਹੁਣ ਇਹ ਭਟਕਦੇ ਫਿਰਦੇ ਨੇ, ਇਹ ਭਟਕਦੀਆਂ ਰੂਹਾਂ ਬਣੀਆਂ ਹੋਈਆਂ ਨੇ। ਇਸੇ ਕਰਕੇ ਇਕੱਤੀ december ਨੂੰ ਇਹ ਸਾਰੇ ਚਾਲੀ ਚੋਰ ਜਿਹੜੇ ਨੇ ਇਹ ਇਕੱਠੇ ਹੋ ਰਹੇ ਨੇ ਵੀ ਕੀ ਵਿਉਂਤ ਬਣਾਈਏ ਕਿ ਅਲੀ ਬਾਬਾ ਬਚ ਰਹੇ। ਕਿਸੇ ਸਿਆਣੇ ਮਹਾਪੁਰਸ਼ ਨੇ ਜਿਹਦੇ ਕੋਲੇ ਗਏ ਸੀ, ਵੈਸੇ ਤਾਂ ਸਿਆਣਿਆਂ ਕੋਲੇ ਜਾਂਦੇ ਨਹੀਂ, ਕਿਉਂਕਿ ਸਿਆਣਾ ਬੰਦਾ ਜਿਹੜਾ ਸਿੱਧੀ ਮੱਤ ਦਿੰਦਾ, ਇਹਨਾਂ ਨੂੰ ਉਹ ਪਸੰਦ ਨਹੀਂ। ਇਹ ਕਿਸੇ ਸਿਆਣੇ ਕੋਲੇ ਭੁੱਲ ਭੁਲੇਖੇ ਜਾ ਵੜੇ, ਦੱਸ ਪਾਈ ਹੋਣੀ ਹੈ। ਉਹ ਕਹਿੰਦਾ ਭਲੇ ਮਾਨਸੋ, ਜਿਹੜੇ ਆਪਦੇ ਮੁਰਸ਼ਿਦ, ਜਿਹੜੇ ਆਪਦੇ ਗੁਰੂ ਪੀਰ ਤੋਂ ਤੁਸੀਂ ਆਕੀ ਹੋ ਕੇ ਆਏ ਹੋ, ਤੁਸੀਂ ਬਾਗੀ ਹੋ ਕੇ ਆਏ ਹੋ, ਬਗਾਵਤ ਕਰਕੇ ਆਏ ਹੋ, ਉਹਦੇ ਚਰਨੀ ਢਹਿ ਪਓ ਜਾ ਕੇ, ਜਿਹੜੀ ਡੰਡ ਤੁਹਾਨੂੰ ਲਾਉਂਦਾ ਮੰਨ ਲਓ, ਸਜ਼ਾ ਭੁਗਤ ਲਓ। ਓਏ ਪਾਗਲੋ, ਲੋਕ ਐਂ ਤਾਂ ਸਮਝਣਗੇ ਵੀ ਹਾਂ ਇਹ ਉਸ ਡੇਰੇ ਦੇ ਚੇਲੇ ਨੇ। ਕਹਿੰਦੇ ਜੇ ਕੋਈ ਆਟਾ ਮੰਗਣ ਵੀ ਜਾਓ, ਉਹਨੂੰ ਪੁੱਛਦੇ ਵੀ ਤੂੰ ਕਿਹੜੇ ਡੇਰੇ ਦਾ ਸਾਧ ਹੈ, ਉਹ ਕਹਿੰਦੇ ਨਾ ਆਮ ਕਹਾਵਤ ਹੈ, ਕਹਿੰਦੇ ਡੇਰੇ ਡੂਰੇ ਦਾ ਤਾਂ ਮੈਨੂੰ ਪਤਾ ਨਹੀਂ, ਆਟਾ ਦੇਖ ਲਓ ਮੇਰੇ ਝੋਲੇ 'ਚ ਕਿੰਨਾ ਵੱਧ ਹੋਊਗਾ। ਇਹਨਾਂ ਨੂੰ ਆਟਾ ਵੀ ਨਹੀਂ ਮਿਲਦਾ। ਜਿੰਨੀ ਦੇਰ ਇਹਨਾਂ ਦਾ ਇਹਨਾਂ ਦਾ ਨਾਂ ਨਹੀਂ ਜੁੜਦਾ, ਜਿਹੜੇ ਪੀਰ ਤੋਂ, ਜਿਹੜੇ ਮੁਰਸ਼ਿਦ ਤੋਂ, ਜਿਹੜੇ ਆਪਦੇ ਗੁਰੂ ਪੀਰ ਤੋਂ ਇਹ ਬਾਗੀ ਹੋਏ ਨੇ, ਹੋਰ ਥਾਂ ਧੱਕੇ ਖਾਂਦੇ ਫਿਰਦੇ ਨੇ। ਜਿੰਨੀ ਦੇਰ ਆਪਣੇ ਗਲਾਂ 'ਚ ਪੱਲੂ ਪਾ ਕੇ ਡੰਡੌਤ ਕਰਕੇ ਉਸੇ ਮੁਰਸ਼ਿਦ ਦੇ ਅੱਗੇ ਜਾ ਕੇ ਨਹੀਂ ਲਿਟਦੇ, ਮਾਫੀਆਂ ਨਹੀਂ ਮੰਗਦੇ, ਤੇ ਜੋ ਸਜ਼ਾ ਦਿੰਦਾ ਹੈ, ਕਹੇ ਚਾਹੇ ਕਹੇ ਵੀ ਧੂਣੀਆਂ ਤਪਾਓ, ਚਾਹੇ ਕਹੇ ਵੀ ਲੱਤ ਤੇ ਖੜੇ ਹੋ ਕੇ ਭਗਤੀ ਕਰੋ, ਜਿੰਨੀ ਦੇਰ ਸਜ਼ਾ ਪੂਰੀ ਨਹੀਂ ਕਰਨਗੇ ਇਹਨਾਂ ਦਾ ਕਲਿਆਣ ਨਹੀਂ ਹੋ ਸਕਦਾ। ਇਹਨਾਂ ਨੂੰ ਕਿਤੇ ਵੀ ਢੋਈ ਨਹੀਂ ਮਿਲਣੀ, ਇਹਨਾਂ ਨੂੰ ਕਿਸੇ ਨੇ ਖੈਰ ਤਾਂ ਕੀ ਪਾਉਣੀ ਹੈ, ਇਹਨਾਂ ਨੂੰ ਦੇਖ ਕੇ ਲੋਕ ਬਾਰ ਬੰਦ ਕਰ ਲਿਆ ਕਰਨਗੇ। ਆਉਣ ਵਾਲਾ ਸਮਾਂ ਇਹਨਾਂ ਨੂੰ ਦੇਖ ਕੇ ਲੋਕ ਬਾਰ ਬੰਦ ਕਰ ਲਿਆ ਕਰਨਗੇ। ਚਾਲੀ ਚੋਰੋ ਤੇ ਅਲੀ ਬਾਬਾ ਇਹਨਾਂ ਦਾ, ਚਾਲੀ ਚੋਰਾਂ ਦਾ ਜਿਹੜਾ ਅਲੀ ਬਾਬਾ ਹੈ, ਹੁਣ ਤੁਹਾਡੀ ਸਿਮ ਸਿਮ ਕਹਿ ਦੋ ਨਾ ਕੋਈ ਦਰਵਾਜ਼ਾ ਖੁੱਲ੍ਹਣਾ ਤੇ ਨਾ ਬੰਦ ਹੋਣਾ। ਤੁਹਾਡੇ ਚੋਂ ਸਤਾ ਨਹੀਂ ਰਹੀ ਜਦੋਂ ਤੁਸੀਂ ਜੋ ਮਰਜ਼ੀ ਕਰ ਲੈਂਦੇ ਸੀ। ਹੁਣ ਤੁਸੀਂ ਨਪੁੰਸਕ ਹੋ ਚੁੱਕੇ ਹੋ, ਬੇਕਾਰ ਹੋ ਚੁੱਕੇ ਹੋ। ਉਹ ਫੜਾਂ ਨਾ ਮਾਰੋ ਜਿਹੜੇ ਪਹਿਲਾਂ ਮਾਰਦੇ ਸੀ। ਬੰਦੇ ਦੇ ਪੁੱਤ ਬਣ ਕੇ ਉਸੇ ਮੁਰਸ਼ਿਦ ਜਿਹਦੇ ਬਾਰੇ ਤੁਸੀਂ ਊਟ ਪਟਾਂਗ ਬੋਲਿਆ ਲੋਕਾਂ ਜਾ ਕੇ, ਜਿਹਦੇ ਬਾਰੇ ਤੁਸੀਂ ਬਕਵਾਸ ਕੀਤੀ ਹੈ, ਜਿਹਦੀ ਕੋਈ ਕਸਰ ਨਹੀਂ ਛੱਡੀ ਉਹਦੀ ਬਦਨਾਮੀ ਕਰਨ ਦੀ, ਓਏ ਉਸੇ ਆਪਣੇ ਮੁਰਸ਼ਿਦ ਦੇ ਅੱਗੇ ਜਾ ਕੇ ਡਿੱਗ ਪਓ ਏ, ਮੰਗ ਲਓ ਮਾਫੀਆਂ, ਕੰਨ ਵੀ ਫੜੋ, ਨੱਕ ਵੀ ਰਗੜੋ, ਜੇ ਬਚਣਾ ਨਹੀਂ। ਆਉਣ ਵਾਲਾ ਦੋ ਹਜ਼ਾਰ ਪੱਚੀ ਤੁਹਾਡੇ ਨਾਲ ਬਹੁਤ ਬੁਰੀ ਕਰੂਗਾ। ਸਿਰਫ ਇੱਕ ਦਿਨ ਹੈ, ਕੱਲ੍ਹ ਨੂੰ ਜਿਹੜੇ ਤੁਸੀਂ ਚਾਲੀ ਚੋਰੋ ਇਕੱਠੇ ਹੋ ਰਹੇ ਹੋ ਨਾ, ਤੇ ਅਲੀ ਬਾਬੇ ਨੇ ਇੱਕ ਦਿਨ ਪਹਿਲਾਂ ਵੀ ਇਕੱਠੇ ਕੀਤਾ ਸੀ ਤੁਹਾਨੂੰ, ਕਿਸੇ ਹੋਰ ਡੇਰੇ ਤੇ ਬੁਲਾਇਆ ਸੀ। ਜਿਹੜੀਆਂ ਤੁਹਾਡੇ ਉਹਨੇ ਉਂਗਲਾਂ ਲਾਈਆਂ ਨੇ ਨਾ ਅਲੀ ਬਾਬੇ ਨੇ, ਉਹ ਕਿਸੇ ਕੰਮ ਨਹੀਂ ਆਉਣੀਆਂ। ਸਿੱਧੀ ਗੱਲ ਇਹ ਹੈ ਕਿ ਜਿਹੜੇ ਆਪਣੇ ਮੁਰਸ਼ਿਦ ਦੇ ਖਿਲਾਫ ਤੁਸੀਂ ਬੋਲੇ ਚੱਲੇ, ਊਟ ਪਟਾਂਗ ਜੋ ਵੀ ਕਿਹਾ, ਉਹ ਮੁਰਸ਼ਿਦ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ। ਉਹ ਕਰਾਮਾਤਾਂ ਨੇ ਉਹਦੇ ਕੋਲ ਬਹੁਤ ਬਹੁਤ ਵਿਦਵਾਨ ਹੈ। ਉਸ ਦੇ ਪੈਰੀਂ ਪੈ ਜਾਓ ਏ ਓਏ ਮੂਰਖੋ, ਨਾਲੇ ਤੁਹਾਡੇ ਕੰਨ ਬਿੰਨ ਦੂ, ਨਾਲੇ ਤੁਹਾਡੇ ਮੁੰਦਰਾਂ ਪਾ ਦੂ ਉਹ, ਜਿੱਥੇ ਮਰਜ਼ੀ ਮੰਗਦੇ ਫਿਰੋ, ਤੇ ਨਹੀਂ ਤਾਂ ਤੁਹਾਨੂੰ ਕਿਸੇ ਨੇ ਨਾ ਖੈਰ ਨਹੀਂ ਪਾਉਣੀ।
Dard e quam, dard e qaum, ਦਰਦ।
ਜੇਕਰ ਤੁਹਾਨੂੰ ਸਾਡੀਆਂ ਵੀਡੀਓ।